ਆਪਣੀਆਂ ਮੰਗਾਂ ਨੂੰ ਲੈ ਕੇ ਸੂਬਾ ਸਰਕਾਰ ਖਿਲਾਫ ਰੋਜ਼ ਵੱਖ-ਵੱਖ ਵਰਗਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਦੇ ਚੱਲਦਿਆਂ ਹੀ ਵਿਜੇ ਕੁਮਾਰ ਵੱਲੋਂ ਸੂਬਾ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਅਨੋਖਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਲਾੜੇ ਦੇ ਰੂਪ 'ਚ ਘੋੜੀ ਤੇ ਬੈਠੇ ਵਿਜੇ ਕੁਮਾਰ ਬਰਾਤ ਸਮੇਤ ਨੋਟਾਂ ਦੀ ਬਾਰਿਸ਼ ਕਰਕੇ ਦੱਸ ਰਹੇ ਨੇ ਕਿ ਕੈਪਟਨ ਸਰਕਾਰ ਆਪਣੇ ਵਿਧਾਇਕਾਂ ਨੂੰ ਸਹੂਲਤਾਂ ਤਾਂ ਵੰਡ ਰਹੇ ਨੇ, ਪਰ ਆਮ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਨਹੀਂ ਕਰ ਰਹੇ। ਇਸ ਦੌਰਾਨ ਪ੍ਰਦਰਸ਼ਨ ਕਰ ਰਹੇ ਵਿਜੇ ਕੁਮਾਰ ਨੇ ਕਿਹਾ ਕਿ ਕੈਪਟਨ ਸਰਕਾਰ ਆਪਣੇ ਵਿਧਾਇਕਾਂ ਦੀਆਂ ਤਨਖਾਹਾਂ ਵਿੱਚ ਵਾਧਾ ਤਾਂ ਕਰ ਰਹੀ ਹੈ, ਪਰ ਸੂਬੇ ਦੀ ਜਨਤਾ ਲਈ ਕੁਝ ਵੀ ਨਹੀਂ ਕਰ ਰਹੀ।
Punjab ਸਰਕਾਰ ਨੇ ਆਪਣੇ ਐਮਐਲਏ ਦੀਆਂ ਤਨਖਾਹਾਂ 2.5-2.5 ਲੱਖ ਰੁਪਈਆ ਕਰਨ ਦੀਆਂ ਤਿਆਰੀਆਂ ਕਰ ਲਈਆਂ, ਪਰ ਗਰੀਬ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ, Punjab ਦੇ ਨਾਲ ਜਿਹੜੇ ਵਾਅਦੇ ਕੀਤੇ ਸੀ, ਕੈਪਟਨ ਸਰਕਾਰ ਹਰ ਵਾਅਦੇ ਤੋਂ ਮੁੱਕਰ ਗਈ। ਉਹਨਾਂ ਨੇ ਕਿਹਾ ਸੀ ਨੀਲੇ ਕਾਰਡਾਂ ਤੇ ਘਿਓ ਦੇਵਾਂਗੇ, ਖੱਡ ਦੇਵਾਂਗੇ, ਪੱਤੀ ਦੇਵਾਂਗੇ, ਬਿਲਕੁਲ ਨਹੀਂ ਦਿੱਤੀ। ਬਿਲਕੁਲ 2 ਸਾਲ ਹੋ ਗਏ, ਅੱਜ 2 ਸਾਲ ਪੂਰੇ ਹੋ ਗਏ, ਕੁਝ ਵੀ ਨਹੀਂ ਦਿੱਤਾ ਤੇ ਨਾ ਹੀ ਵਜ਼ੀਫਾ ਦਿੱਤਾ ਜਵਾਕਾਂ ਨੂੰ, ਨਾ ਹੀ ਸਕੂਲ ਦੇ ਬੱਚਿਆਂ ਨੂੰ ਵਰਦੀਆਂ ਦਿੱਤੀਆਂ ਜਾ ਰਹੀਆਂ, ਨਾ ਹੀ ਮੋਬਾਈਲ ਫੋਨ ਦਿੱਤੇ ਜਾ ਰਹੇ। ਘਰ ਘਰ ਜਿਹੜੇ ਨੌਕਰੀ ਦਾ ਵਾਅਦਾ ਕੀਤਾ ਸੀ, ਉਹ ਵੀ ਝੂਠਾ ਨਿਕਲਿਆ। ਜਿਹੜੇ ਬੰਦੇ ਨੂੰ Punjab ਦੇ ਅੰਦਰ ਕੋਈ ਨੌਕਰੀ ਸਰਕਾਰੀ ਮਿਲੀ ਹੋਵੇ, ਉਹ 1100 ਰੁਪਈਆ ਸਾਡੇ ਤੋਂ ਆ ਕੇ ਇਨਾਮ ਲੈ ਜੇ, ਕਿਉਂਕਿ ਨੋਟ ਬਹੁਤ ਹੈ। ਇਸ Punjab ਸਰਕਾਰ ਨੇ ਝੂਠੇ ਲਾਰੇ ਲਾ ਕੇ ਕੋਈ ਵੀ ਕਾਮਯਾਬ ਨਹੀਂ ਕੀਤਾ। ਕੋਈ ਵੀ ਸਮਾਰਟਫੋਨ ਦਾ ਵਾਅਦਾ ਕੀਤਾ, ਉਹ ਅਧੂਰਾ ਰਹਿ ਗਿਆ। ਆਉਣ ਵਾਲੇ ਲੋਕ ਸਭਾ ਚੁਣਾਵਾਂ ਦੇ ਅੰਦਰ Punjab ਦੇ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ। ਕੈਪਟਨ ਸਾਹਿਬ ਨੂੰ ਰਹਿਣ ਦਾ ਕੋਈ ਅਧਿਕਾਰ ਨਹੀਂ। ਝੂਠੀ ਸਰਕਾਰ, ਗੱਪੀ ਸਰਕਾਰ, ਜਿਹੜੀ ਗੱਪ ਮਾਰ ਕੇ ਆਈ, ਨਸ਼ਾ ਵੀ ਉਦੋਂ ਜ਼ਿਆਦਾ ਵੱਧ ਗਿਆ। ਨਸ਼ਾ ਝੂਠ ਬੋਲ ਕੇ ਅਕਾਲੀ ਭਾਜਪਾ ਸਰਕਾਰ ਨੂੰ ਭਜਾਉਣ ਦੀ ਇਹਨਾਂ ਨੇ ਕੋਸ਼ਿਸ਼ ਭਜਾਇਆ।
ਬਹਰਹਾਲ Punjab ਸਰਕਾਰ ਦੇ ਵਾਅਦਿਆਂ ਦੇ ਕਾਰਨ ਜੋ ਉਸਨੇ ਜਨਤਾ ਦੇ ਨਾਲ ਕੀਤੇ ਤਾਂ ਸਨ, ਪਰ ਉਹਨਾਂ ਨੂੰ ਪੂਰਾ ਨਹੀਂ ਕੀਤਾ। ਸਰਕਾਰ ਲਗਾਤਾਰ ਵਿਵਾਦਾਂ ਦੇ ਵਿੱਚ ਰਹੀ ਹੈ। ਹੁਣ ਇੱਕ ਵਾਰ ਫਿਰ ਤੋਂ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਸ਼ੁਰੂ ਹੋ ਚੁੱਕੇ ਨੇ। ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹਨਾਂ ਪ੍ਰਦਰਸ਼ਨਾਂ ਨੂੰ ਦੇਖ ਕੇ ਹੀ ਆਪਣੀਆਂ ਅੱਖਾਂ ਕਦੋਂ ਖੋਲ੍ਹਦੀ ਹੈ। ਬਠਿੰਡਾ ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।